Bathinda ਦੇ ਬੰਗੀ ਨਗਰ 'ਚ ਸੀਵਰੇਜ ਦਾ ਗੰਦਾ ਪਾਣੀ ਪਿਛਲੇ ਤਕਰੀਬਨ ਢਾਈ ਸਾਲ ਤੋਂ ਗਲੀਆਂ ਵਿੱਚ ਖੜਾ ਹੈ। ਸੀਵਰੇਜ ਦੇ ਓਵਰਫਲੋ ਹੋਣ ਨਾਲ ਗੰਦਾ ਪਾਣੀ ਘਰਾਂ ਵਿੱਚ ਦਾਖਲ ਹੋ ਰਿਹਾ ਹੈ ਤੇ ਸਾਰੇ ਪਾਸੇ ਬਦਬੂ ਫੈਲ ਰਹੀ ਹੈ। ਮੱਛਰ ਪੈਦਾ ਹੋ ਚੁੱਕੇ ਹਨ, ਜਿਸ ਕਾਰਨ ਮਲੇਰੀਆ, ਡੇਂਗੂ ਆਦਿ ਬਿਮਾਰੀਆਂ ਫੈਲ ਰਹੀਆਂ ਹਨ। ਗੰਦੇ ਪਾਣੀ ਨਾਲ ਪੇਟ ਦੀਆਂ ਬਿਮਾਰੀਆਂ ਵੀ ਫੈਲ ਰਹੀਆਂ ਹਨ। ਜ਼ਹਿਰੀਲੇ ਕੀਟ ਪੈਦਾ ਹੋ ਰਹੇ ਹਨ, ਇੱਥੋਂ ਤੱਕ ਕਿ ਜੋਕਾਂ ਵੀ ਪੈਦਾ ਹੋ ਚੁੱਕੀਆਂ ਹਨ। ਇਸ ਨੂੰ ਲੈ ਕੇ ਅੱਜ ਮੁਹੱਲਾ ਵਾਸੀਆਂ ਨੇ ਨਗਰ ਨਿਗਮ ਦੇ ਖਿਲਾਫ ਪ੍ਰਦਰਸ਼ਨ ਕੀਤਾ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਬੁੱਧਵਾਰ ਤੱਕ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਸੀਵਰੇਜ ਦੇ ਪਾਣੀ ਦੀਆਂ ਬੋਤਲਾਂ ਨਗਰ ਨਿਗਮ ਲੈ ਕੇ ਜਾਣਗੇ।
ਨਾਮ ਮੇਰਾ ਗੌਤਮ ਸੀ, ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਹਾਂ ਬੋਰਡ ਦਾ। ਬਾਈ ਜੀ, ਬੰਗੀ ਨਗਰ ਦਾ ਇੰਨਾ ਕਾ ਬੁਰਾ ਹਾਲ ਆ, ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ। ਇਸ ਏਰੀਆ ਦੇ ਵਿੱਚ ਸੀਵਰ ਦਾ ਕੰਮ ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਜ਼ਿਆਦਾ ਹੀ ਖਰਾਬ ਹੋ ਗਿਆ। ਕੁਛ ਪਹਿਲਾਂ ਠੀਕ ਸੀ, ਹੁਣ ਤੁਸੀਂ ਹਾਲਾਤ ਦੇਖ ਹੀ ਲਿੱਤੇ ਆ। ਜਿਹੜੇ ਮਰਜ਼ੀ ਗਲੀ 'ਚ ਜਾ ਵੜੋ, ਇਹੀ ਹਾਲ ਆ। ਪਾਣੀ ਭਰਿਆ ਪਿਆ, ਸੀਵਰ ਭਰਿਆ ਪਿਆ, ਲੋਕਾਂ ਦੇ ਬੱਚੇ ਗਿਰਦੇ ਪਏ ਆ, ਬਿਮਾਰ ਹੋਈ ਜਾਂਦੇ ਆ, ਲੋਕ ਤਰ ਤਰ ਕਰੀ ਜਾਂਦੇ ਆ, ਰੋਟੀ ਖਾਣੀ ਦੁੱਭਰ ਹੋ ਗਈ ਇੱਥੇ। ਇਹ ਘੱਟੋ ਘੱਟ ਨਹੀਂ ਢਾਈ ਸਾਲ ਦੇ ਨੇੜੇ ਤੇੜ ਹੋ ਗਏ ਆ।
ਹੁਣ ਤਾਂ ਮੀਂਹ ਪਏ ਨੂੰ ਵੀ ਕਈ ਦਿਨ ਹੋ ਗਏ ਤੇ ਪਾਣੀ ਹਜੇ ਵੀ ਖੜਾ ਹੈ।
ਇਹ ਤਾਂ ਬਿਨਾਂ ਮੀਂਹ ਤੋਂ ਹੀ ਐ ਹੁੰਦਾ ਜੀ। ਮੀਂਹ ਤਾਂ ਪੈ ਗਿਆ ਤਾਂ ਇਹ ਮੈਨੂੰ ਐ ਲੱਗਦਾ ਕਈ ਘਰ ਤਾਂ ਇੱਥੋਂ ਜਾਜੂ ਬੜੇ ਵਿਚਾਰੇ ਉਹ ਦੁਖੀ ਹੋਏ, ਕੋਈ ਕਿਰਾਏ ਤੇ ਬੈਠਾਗਾ, ਕਿਸੇ ਨੇ ਦੁਖੀ ਹੋਏ ਨੇ ਔਖੇ ਸੌਖੇ ਆਪਦਾ ਮਕਾਨ ਆਪ ਪਾਸੇ ਬਣਾ ਲਿਆ, ਪਰ ਇਹ ਲੋਕ ਪਰੇਸ਼ਾਨ ਬਹੁਤ ਹੋ ਰਹੇ ਆ। ਗੰਦੇ ਪਾਣੀ ਵਿੱਚ ਦੀ ਲੰਘਣਾ ਪੈਂਦਾ ਜੀ। ਅੱਜ ਬੱਚਾ ਗਿਰ ਗਿਆ ਇੱਕ, ਪਿੱਛੇ ਕੰਚ ਵਾਲੀ ਗਲੀ ਵੱਜਦੀ, ਉਸ ਗਲੀ ਦਾ ਹਾਲ ਦੇਖੋ ਜਾ ਕੇ, ਇੰਨਾ ਟੋਆ ਸੀਵਰ ਦੇ ਵਿੱਚ, ਨਾ ਉਹਦੇ ਨਾਲ ਕੋਈ ਕੜਾ, ਨਾ ਕੋਈ ਉਹਦਾ ਢੱਕਣ। ਥੋੜੇ ਦਿਨ ਪਹਿਲਾਂ ਦੀ ਵੀਡੀਓ ਪਈ ਆ ਮੇਰੇ ਕੋਲੇ, ਬੰਦਾ ਵੀ ਗਿਰਿਆਗਾ ਰੇਹੜੀ ਲੈ ਕੇ।
ਨਗਰ ਨਿਗਮ ਦੇ ਕੀ ਅਧਿਕਾਰੀ ਕੀ ਕਹਿੰਦੇ ਨੇ ਜਦੋਂ ਤੁਸੀਂ ਜਾਂਦੇ ਹੋ?
ਕਮਿਸ਼ਨਰ ਸਾਹਿਬ ਅਤੇ ਮੇਅਰ ਸਾਹਿਬ ਤਾਂ ਬਸ ਹੱਸ ਕੇ ਦਿਖਾ ਦਿੰਦੇ ਆ, ਏਸੀ ਵਾਲੇ ਕਮਰਿਆਂ 'ਚ ਬੈਠੇ ਆ ਤੇ ਉਹਨਾਂ ਨੂੰ ਤਾਂ ਕਹਿੰਦੇ ਆ ਜਾਓ ਅੰਦਰ। ਅਸੀਂ ਅੰਦਰ ਏਸੀ ਵਾਲੇ ਕਮਰਿਆਂ ਵਾਲੇ ਹੈ ਨਹੀਂਗੇ, ਨਾ ਅਸੀਂ ਕਦੇ ਏਸੀਆਂ 'ਚ ਬੈਠੇ ਆ। ਉਹ ਬਹਿ ਕੇ ਆਪਦਾ ਅੰਦਰ ਬ- ਦਫ਼ਤਰੀ ਕੰਮ ਕਰਦੇ ਆ ਤੇ ਨਿਕਲ ਜਾਂਦੇ ਆ। ਅਗਲਾ ਪ੍ਰੋਗਰਾਮ ਅਸੀਂ ਇਹ ਲਿਖਿਆ ਜੀ, ਸਾਨੂੰ ਸਾਰੀਆਂ ਗਲੀਆਂ ਦੇ ਵਿੱਚ ਅੱਜ ਹੈਗਾ ਵਾਰ ਸੌ, ਬੁੱਧਵਾਰ ਤੱਕ ਇਹ ਗਲੀਆਂ ਸੈੱਟ ਹੋ ਗਈਆਂ ਸਾਰੀਆਂ, ਕੰਮ ਚੱਲ ਪਿਆ, ਜਾਲੀਆਂ ਖੋਲ ਲੈਣ, ਜਾਲੀਆਂ ਸਾਰੀਆਂ ਗਲੀਆਂ 'ਚ ਬੰਦ ਆ ਤਾਂ ਬਹੁਤ ਵਧੀਆ ਰਹਿਣਗੇ, ਨਹੀਂ ਤਾਂ ਦਫ਼ਤਰ ਦਾ ਜਮਾ ਜਿੱਥੇ ਮੇਅਰ ਸਾਹਿਬ ਬਹਿੰਦੇ ਆ ਉੱਥੇ ਲੋਕਾਂ ਨੂੰ ਲਿਆ ਕੇ ਬਾਊਂਗਾ ਤੇ ਪਾਣੀ ਦੀਆਂ ਬੋਤਲਾਂ ਨਾਲ ਲੈ ਕੇ ਜਾਵਾਂਗੇ, ਅਸੀਂ ਪੀਵਾਂਗੇ, ਫਿਰ ਕਵਾਂਗੇ ਮੇਅਰ ਸਾਹਿਬ ਤੁਸੀਂ ਪੀ ਕੇ ਦਿਖਾਓ ਇਹ ਪਾਣੀ, ਸਾਡੇ ਬੱਚੇ ਮਰਦੇ ਪਏ ਆ, ਬਿਮਾਰੀਆਂ ਲੱਗੀ ਜਾਂਦੀਆਂ, ਇਹ ਲੋਕ ਇੱਕ ਅੱਧਾ ਇਸ ਗਲੀ ਦੇ ਵਿੱਚੋਂ ਹਸਪਤਾਲ 'ਚ ਪਿਆ ਹੀ ਰਹਿੰਦਾ ਜੀ। ਦੱਸੋ ਕੀ ਕਰੀਏ।
ਅਹ ਜਿਹੜਾ ਸਿਹਤ ਵਿਭਾਗ ਹੈਗਾ ਉਹ ਕਹਿੰਦਾ ਕਿ ਜੇ ਕੂਲਰਾਂ 'ਚ ਦੋ ਲੀਟਰ ਪਾਣੀ ਹੋਵੇ ਤਾਂ ਜੁਰਮਾਨਾ ਕਰ ਦਿੰਦਾ।
ਉਹ ਚਲਾਨ ਕਰਕੇ ਟੱਪ ਜਾਂਦੇ, ਉਹਨਾਂ ਨੂੰ ਆਹ ਪਾਣੀ ਨਹੀਂ ਦਿਖਦਾ, ਇੱਥੇ ਨਹੀਂ ਮੱਛਰ, ਉਹਨਾਂ ਦੇ ਹਿਸਾਬ ਨਾਲ ਤਾਂ ਇੱਥੇ ਬਹਿੰਦਾ ਹੀ ਨਹੀਂ ਮੱਛਰ।
ਸਾਡੇ ਗਲੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਸਾਨੂੰ ਸੀਵਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਵੀ ਜਿੰਨੀ ਵੀ ਕਹੇ ਸਾਡੇ ਵੀ ਸੀਵਰਾਂ ਦੇ ਕੜੇ ਪੈ ਜਾਣ, ਉੱਚੇ ਹੋ ਜਾਣ, ਵੀ ਸਾਡਾ ਪਾਣੀ ਹੈ ਜਿਹੜਾ ਸੀਵਰਾਂ ਦਾ ਉਹ ਬਾਹਰ ਜਿਹੜਾ ਨਿਕਲਦਾ ਉਹ ਅੰਦਰ ਹੀ ਅੰਦਰ ਰਵੇ। ਸਾਨੂੰ ਸੀਵਰਾਂ ਦੀ ਸਮੱਸਿਆ ਹੈਗੀ ਸਾਰਿਆਂ ਤੋਂ ਜ਼ਿਆਦਾ।
ਇਹਦਾ ਸਮੈਲ ਵੀ ਬਹੁਤ ਜ਼ਿਆਦਾ ਆਉਂਦੀ ਹੈ।
ਸਾਡੇ ਤਾਂ ਉਧਰ ਸੀਵਰ ਭਰਾਵਾ ਕੱਢਣ ਹੀ ਨਹੀਂ ਆਉਂਦੇ, ਸਾਡਾ ਜਮਾ ਬਾਹਰ ਦੇ ਵਿੱਚ ਸੀਵਰ ਆ, ਉਧਰ ਆਉਂਦਾ ਹੀ ਨਹੀਂ ਸਾਡੇ ਤਾਂ ਕੱਢਣ। ਉਹ ਵੇਖ ਗਾਰ ਨਾਲ ਭਰਿਆ ਪਿਆ, ਜਾ ਕੇ ਢੱਕਣ ਖੋਲ ਕੇ ਵੇਖੋ, ਐਡੀ ਉਹ ਸੀਵਰ ਨੀਗਾ, ਗਾਰ ਹੀ ਆ। ਅਸੀਂ ਤਾਂ ਹੁਣ ਵੀ ਉਹ ਰੇਲੀਆਂ ਕੱਢ ਕੱਢ ਕੇ ਥੱਕ ਗਏ ਤੇ ਸਾਡਾ ਤਾਂ ਹੱਲ ਕੋਈ ਵੀ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਆਂ ਵੀ ਬੀਬਾ ਜੀ ਨੂੰ ਵੀ ਸਾਡੇ ਤਾਂ ਵੀ ਇਹ ਹੱਲ ਹੋਣਾ ਚਾਹੀਦਾ ਵੀ ਸਾਡੇ ਸੀਵਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।